Ludhiana ਦੇ ਭਾਰਤ ਨਗਰ ਚੌਂਕ ਨੇੜੇ ਸਥਿਤ ਸਰਕਾਰੀ ਕਾਲਜ ਲੜਕੀਆਂ ਦੇ ਗਰਾਊਂਡ ਵਿੱਚ PARKING ਬਣਾਉਣ ਨੂੰ ਲੈ ਕੇ ਵਿਦਿਆਰਥਣਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਸਟੂਡੈਂਟ ਯੂਨੀਅਨ ਪੰਜਾਬ ਦੇ ਬੈਨਰ ਹੇਠ ਕਾਲਜ ਦੀਆਂ ਵਿਦਿਆਰਥਣਾਂ ਭਾਰੀ ਗਿਣਤੀ 'ਚ ਲੁਧਿਆਣਾ ਡੀਸੀ ਦਫ਼ਤਰ ਦੇ ਬਾਹਰ ਇਕੱਠੇ ਹੋਈਆਂ ਤੇ ਉਹਨਾਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੁਖਪ੍ਰੀਤ ਕੌਰ ਆ, ਮੈਂ ਮੁਕਤਸਰ ਅ, ਪੰਜਾਬ ਸਟੂਡੈਂਟ ਯੂਨੀਅਨ ਤੋਂ ਸੂਬਾ ਕਮੇਟੀ ਮੈਂਬਰ।
ਅੱਜ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਅੱਜ ਹੀ ਅਸੀਂ ਸਰਕਾਰੀ ਕਾਲਜ ਜਿਹੜਾ ਲੜਕੀਆਂ ਦਾ ਇੱਕ ਵੱਡਾ ਕਾਲਜ ਆ ਪੂਰੇ ਪੰਜਾਬ ਦਾ, ਉਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਲੋਕ ਨੇ, ਉਹ PARKING ਦੀ ਜਗ੍ਹਾ ਬਣਾਉਣ ਦੇ ਲਈ ਕਾਲਜ ਦੀ ਪਾ- ਜਿਹੜਾ ਗਰਾਊਂਡ ਉਹ ਤੇ ਕਬਜ਼ਾ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਕਾਲਜ ਪੀਐਸਯੂ ਦੀ ਅਗਵਾਈ ਦੇ ਵਿੱਚ ਜਿਹੜੀਆਂ ਕਾਲਜ ਦੀਆਂ ਲੜਕੀਆਂ ਨੇ, ਉਹ ਵੱਡੀ ਪੱਧਰ ਦੇ ਵਿੱਚ ਉਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਉਹ ਮੰਗ ਪੱਤਰ ਦੇਣ ਪਹੁੰਚੀਆਂ ਨੇ ਕਿ ਸਾਡਾ ਇਹ ਜਿਹੜਾ ਕਬਜ਼ਾ ਉਹ ਹਟਾਇਆ ਜਾਣਾ ਚਾਹੀਦਾ ਤੇ ਸਾਡਾ ਜਿਹੜਾ ਗਰਾਊਂਡ ਉਹ ਬਹਾਲ ਕੀਤਾ ਜਾਣਾ ਚਾਹੀਦਾ।
ਤੁਹਾਨੂੰ ਇਹ ਕਿਵੇਂ ਪਤਾ ਲੱਗਿਆ ਵੀ ਇਹ ਕਬਜ਼ਾ ਕਰਨ ਲੱਗੇ ਨੇ?
ਦੇਖੋ, ਖਬਰਾਂ ਬਹੁਤ ਸਾਰੀਆਂ ਲੱਗੀਆਂ ਨੇ ਜੀ, ਹਾਈਲਾਈਟ ਹੋਇਆ ਇਹ ਮਾਮਲਾ ਖਬਰਾਂ ਦੇ ਵਿੱਚ ਵੀ, ਤੇ ਇਸ ਕਰਕੇ ਸਾਡਾ ਇਹ ਮਾਮਲਾ ਧਿਆਨ ਦੇ ਵਿੱਚ ਸੀਗਾ। ਪਿਛਲੀ ਵਾਰ ਵੀ ਜਦੋਂ ਆਟੋਨਮਸ ਕੀਤਾ ਸਰਕਾਰ ਨੇ, ਕੁਝ ਕਾਲਜ ਕੀਤੇ, ਉਹਦੇ ਵਿੱਚ ਇਸ ਕਾਲਜ ਦਾ ਨਾਮ ਸੀਗਾ। ਤੁਸੀਂ ਪਹਿਲਾਂ ਤੋਂ ਵੀ ਇਸ ਕਾਲਜ ਦੇ ਵਿੱਚ ਮਾੜਾ ਮੋਟਾ ਸਾਡੀ ਜਾਣ ਪਛਾਣ ਸੀ ਵਿਦਿਆਰਥੀਆਂ ਨਾਲ।
ਤੁਸੀਂ ਮੌਜੂਦਾ ਵਿਧਾਇਕ ਨਾਲ ਗੱਲ ਨਹੀਂ ਕੀਤੀ?
ਦੇਖੋ ਜੀ, ਵਿਧਾਇਕ ਨਾਲ ਜਦੋਂ ਵਿਧਾਇਕ ਦੀ ਸਾਰੀ ਸਾਜ਼ਿਸ਼ ਹੈ, ਉਹ ਤਾਂ ਚਾਹੁੰਦੇ ਕਿ ਕਬਜ਼ਾ ਕਰਨਾ, ਠੀਕ ਹੈ, ਉਹਨਾਂ ਨਾਲ ਗੱਲ ਕਰਨਾ ਤਾਂ ਮਤਲਬ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਗਾ। ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਕਬਜ਼ਾ, ਨਜਾਇਜ਼ ਕਬਜ਼ਾ ਹਟਾਇਆ ਜਾਵੇ।
ਮੇਰਾ ਨਾਮ ਜੀ ਮਨਪ੍ਰੀਤ ਕੌਰ ਜੀ ਹੈ ਤੇ ਅਸੀਂ ਜੀ ਅੱਜ ਪੰਜਾਬ ਸਰਕਾਰ ਦੇ ਜਿਹੜੀ ਸਰਕਾਰੀ ਕਾਲਜ ਲੜਕੀਆਂ ਦਾ ਹੈ ਜਿਹੜਾ ਫੁਹਾਰਾ ਚੌਂਕ ਦੇ ਕੋਲ ਹੈ ਜਿਹੜਾ, ਉਹਨਾਂ ਦੀ ਕ- ਲੜਕੀਆਂ ਦੇ ਗਰਾਊਂਡ ਦੀ ਜ਼ਮੀਨ ਹੈ ਜਿਹੜੀ, ਉਹ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹੈ ਜਿਹੜਾ, ਉਹ ਧੱਕੇ ਨਾਲ ਪੰਜਾਬ ਸਰਕਾਰ ਉਹ ਅ, ਜਿਹੜੀ ਕਾਲਜ ਦਾ ਜਿਹੜਾ ਗਰਾਊਂਡ ਹੈ ਉਹਨੂੰ ਅਕਵਾਇਰ ਧੱਕੇ ਨਾਲ ਉਹਤੇ ਕਬਜ਼ਾ ਕਰ ਰਹੀ ਆ, ਤਾਂ ਜੋ ਜਿਹੜੀ ਟ੍ਰੈਫਿਕ ਆ, ਜਿਹੜੀ ਮੰਦਰ ਦੀ ਟ੍ਰੈਫਿਕ ਆ ਜਾਂ ਸਟੇਡੀਅਮ ਦੀ ਟ੍ਰੈਫਿਕ ਆ, ਉਹਨੂੰ ਘੱਟ ਕਰਨ ਦੇ ਲਈ। ਜੇ ਤੁਸੀਂ ਕਾਲਜ ਦੇ ਸਾਰੀ ਕਾਲਜ ਨੂੰ ਵੀ ਟ੍ਰੈਫਿਕ, ਲੁਧਿਆਣੇ ਦੀ ਟ੍ਰੈਫਿਕ ਨੂੰ ਘੱਟ ਕਰਨ ਦੇ ਲਈ ਉਹ ਕਾਲਜ ਵੀ ਦੇ ਦੋਗੇ ਤਾਂ ਵੀ ਟ੍ਰੈਫਿਕ ਘੱਟ ਨਹੀਂ ਹੋਊਗੀ। ਇੱਥੇ ਸਵਾਲ ਇਹ ਹੁੰਦਾ ਹੈ ਕਿ ਕਾਲਜ ਦੇ ਵਿੱਚ ਕਿੰਨੇ ਵੀ ਕੁੜੀਆਂ ਦਾ ਕਾਲਜ ਹੈ, ਉੱਥੇ ਕੁੜੀਆਂ ਦੀ ਸਿਕਿਉਰਿਟੀ ਕੀ ਹੋਊਗੀ? ਕਾਲਜ ਦੇ ਵਿੱਚ ਕੁੜੀਆਂ ਗਰਾਊਂਡ ਦੇ ਵਿੱਚ ਖੇਡਣ ਜਾਂਦੀਆਂ ਨੇ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਉਹ ਬਹੁਤ ਜ਼ਿਆਦਾ ਮਤਲਬ ਕਿ ਘੱਟ ਹੋਊਗੀ। ਕੁੜੀਆਂ ਉੱਥੇ ਆਪਣੇ ਖੁੱਲ੍ਹੇ ਤੌਰ ਤੇ ਨਹੀਂ ਵਿਚਰ ਸਕਦੀਆਂ। ਉਹ ਕੁੜੀਆਂ ਦਾ ਕਾਲਜ ਆ, ਕੁੜੀਆਂ ਦੇ ਵਿੱਚ ਕ- ਕਿਵੇਂ ਕਿਵੇਂ ਤਰ੍ਹਾਂ ਦੇ ਉੱਥੇ ਮੁੰਡੇ ਆਉਣਗੇ, ਕੋਈ ਵੀ ਦ- ਵਾਰਦਾਤ ਹੋ ਸਕਦੀ ਹੈ। ਜਿਵੇਂ ਅੱਜ ਦਾ ਮਾਹੌਲ ਹੈ ਜਿਹੜਾ ਕੁੜੀਆਂ ਦੇ ਲਈ ਬਿਲਕੁਲ ਵੀ ਸੇਫ ਨਹੀਂ ਆ, ਉਹਦੇ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜੀ ਧੱਕੇ ਨਾਲ ਜ਼ਮੀਨ ਐਕਵਾਇਰ ਕਰ ਰਹੇ ਆ ਉਹ ਕਰਨੀ ਬੰਦ ਕਰੋ। ਤੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਉਹ ਬੰਦ ਕਰੇ, ਨਹੀਂ ਤਾਂ ਅਸੀਂ ਇਸ ਖਿਲਾਫ ਤਿੱਖਾ ਸੰਘਰਸ਼ ਹੈ ਜਿਹੜਾ ਉਹ ਆਉਣ ਵਾਲੀਆਂ ਚੋ- ਜਿਮਨੀ ਚੋਣਾਂ ਦੇ ਵਿੱਚ ਕਰਾਂਗੇ।
ਮੇਰਾ ਨਾਮ ਰਣਵੀਰ ਸਿੰਘ ਕੋਰੜਾ ਜੀ, ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਹਾਂ ਜੀ।
ਸਰ, ਅੱਜ ਕਿੱਥੇ ਆਏ ਹੋ, ਕਾਹਦੇ ਲਈ ਆਏ ਹੋ?
ਦੇਖੋ, ਸਾਡੇ ਲੁਧਿਆਣਾ ਡਿਪਟੀ ਕਮਿਸ਼ਨਰ ਸਾਹਿਬ ਦੇ ਦਫ਼ਤਰ ਤੇ ਧਰਨਾ ਲਾਇਆ ਹੋਇਆ ਕਿ ਬਿਲਕੁਲ ਡੀਸੀ ਦਫ਼ਤਰ ਦੇ ਬਿਲਕੁਲ ਨਾਲ ਇੱਥੇ ਇੱਕ ਲੜਕੀਆਂ ਦਾ ਸਰਕਾਰੀ ਕਾਲਜ ਆ ਲੁਧਿਆਣੇ ਦੇ ਵਿੱਚ, ਜਿਹੜਾ ਉੱਤਰ ਭਾਰਤ ਦੇ ਵਿੱਚ ਬਹੁਤ ਮੰਨਿਆ ਪਰਮੰਨਿਆ ਕਾਲਜ ਆ। ਇਸ ਕਾਲਜ ਦੇ ਵਿੱਚੋਂ ਪੰਜਾਬ ਦੀ ਪਹਿਲੀ ਮਹਿਲਾ ਆਈਏਐਸ ਆਫੀਸਰ ਇਸ ਕਾਲਜ ਦੇ ਵਿੱਚੋਂ ਨਿਕਲੀ ਆ ਤੇ ਅੱਜ ਉਸ ਕਾਲਜ ਦੀ ਜ਼ਮੀਨ ਦੇ ਉੱਤੇ ਸਾਡੀ ਸਰਕਾਰ, ਸਾਡਾ ਸਿੱਖਿਆ ਮੰਤਰੀ ਮਿਲ ਕੇ ਕਬਜ਼ਾ ਕਰ ਰਹੇ ਨੇ ਵੀ ਅਸੀਂ PARKING ਬਣਾਉਣੀ ਆ, ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬੜੀ ਸਮੱਸਿਆ। ਨਾ ਸਾਡੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ, ਨਾ ਸਾਡੇ ਟੀਚਰਾਂ ਨੂੰ ਪੁੱਛਿਆ ਗਿਆ, ਆ ਕੇ ਸਿੱਧੇ ਉੱਥੇ ਪਿੱਲਰ ਕਰਨੇ ਸ਼ੁਰੂ ਕਰਤੇ ਆ। ਇਹ ਨਿਰੀ ਚਿੱਟੀ ਜਿਹੜੀ ਹੈਗੀ ਆ ਗੁੰਡਾਗਰਦੀ ਆ, ਧੱਕੇਸ਼ਾਹੀ ਆ ਪੰਜਾਬ ਸਰਕਾਰ ਦੀ। ਉਹਦੇ ਖਿਲਾਫ ਅੱਜ ਅਸੀਂ ਧਰਨਾ ਦੇਣ ਆਏ ਆ ਕਿ ਪੰਜਾਬ ਸਰਕਾਰ ਦਾ ਇਹ ਗੁੰਡਾ ਰਾਜ ਇੱਥੇ ਨਹੀਂ ਚੱਲੂਗਾ ਜੀ।